ਇਟਲੀ ਕਿਸੇ ਵੀ ਕੰਮ ਦੇ ਲਈ ਜਿਹੜੇ ਲੋਕ ਇੱਥੇ ਪੱਕੇ ਸੈਟਲ ਹੋਣ ਦੇ ਲਈ ਆ ਰਹੇ ਨੇ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਆਉਣ, ਉਹਨਾਂ ਦੇ ਲਈ ਤੁਹਾਡਾ ਮੋਟੇ ਤੌਰ ਤੇ ਕੀ ਮਸ਼ਵਰਾ ਹੈ ਕਿ ਲੈਂਗੁਏਜ ਤਾਂ ਹੈ ਹੀ ਸਭ ਤੋਂ ਪਹਿਲਾਂ ਸਿੱਖਣ ਦੀ ਲੋੜ ਆ, ਹੋਰ ਨੁਕਤੇ ਨਿਯਮ ਕਿਹੜੇ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਦਾ ਕਿ ਅੱਜ ਦੀ ਯੂਥ ਸਾਡੀ ਇੱਥੇ ਟਰੈਪ ਹੋ ਜਾਂਦੀ ਹੈ, ਮੁੜ ਕੇ ਆ ਕੇ ਉਹਨਾਂ ਨੂੰ ਕਾਫੀ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ, ਚਾਹੇ ਉਹ ਸੇਫਟੀ ਪੁਆਇੰਟ ਆਫ View ਤੋਂ ਹੋਵੇ, ਚਾਹੇ ਉਹ ਲੀਗਲ ਤਰੀਕੇ ਦੇ ਨਾਲ ਹੋਵੇ?
ਜੀ ਜੀ ਜੀ, ਬਿਲਕੁਲ। ਭਾਈ ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਯਾਰ। ਮੈਂ ਔਰ ਤੁਹਾਨੂੰ ਇਹ ਸੱਚਾ ਜਵਾਬ ਦਾਂਗਾ ਨਾ, ਕਿਉਂਕਿ ਜੇ ਇਸ ਵੀਡੀਓ ਨੂੰ ਭਾਈ ਦਾ ਧੰਨਵਾਦ ਕਰਾਂਗੇ, ਅਗਰ ਤੁਸੀਂ ਇਸ ਵੀਡੀਓ ਨੂੰ ਸੇਵ ਕਰ ਲਓ ਔਰ ਮੇਰੀ ਗੱਲ ਯਾਦ ਰੱਖਿਓ, punjab ਜਾਂ ਇੰਡੀਆ ਤੋਂ ਇਟਲੀ ਨੂੰ ਭੱਜੋ ਨਾ, ਆਪਣੇ ਆਪ ਦਾ ਇੱਕ ਸਕਿੱਲ ਪੈਦਾ ਕਰ ਲਓ। ਤੁਸੀਂ ਇੱਕ ਛੋਟੇ ਜਿਹੇ ਪਲੰਬਰ ਬਣ ਜਾਓ, ਮਿਸਤਰੀ ਬਣ ਜਾਓ, ਕਾਰਪੈਂਟਰ ਬਣ ਜਾਓ, ਵੈਲਡਰ ਬਣ ਜਾਓ, ਕੋਈ ਗੁਣ ਲੈ ਕੇ ਇਟਲੀ ਆਓ। ਭਾਜੀ ਇੱਥੇ ਮੈਂ ਮੁੰਡੇ ਦੇਖੇ ਨੇ, ਇੱਥੇ ਪੜ੍ਹੇ ਲਿਖੇ ਮੁੰਡੇ, ਆਪਣੀ ਕੁੜੀਆਂ ਦੇਖੀਆਂ ਨੇ ਜਿਹੜੀ ਲੇਬਰ ਕਰਨ ਦੀਆਂ ਭਾਜੀ ਆਣ ਕੇ। ਦੇਖੋ, ਜਦੋਂ ਮੇਰੇ ਪਾਪਾ ਜੀ ਆਏ ਸੀਗੇ ਉਦੋਂ ਉਹਨਾਂ ਦੀ ਮਜਬੂਰੀ ਸੀ, ਕਿਉਂਕਿ ਉਹਨਾਂ ਨੇ ਕਰਜ਼ਾ ਬੜਾ ਚੱਕਿਆ ਸੀਗਾ, ਉਹਨਾਂ ਦੀ ਗਰੀਬੀ ਬੜੀ ਸੀਗੀ। ਇਟਲੀ ਆਣਾ ਆ, ਮਤਲਬ ਜੀ ਸਦਕੇ ਆਓ, ਪਰ ਘੱਟੋ ਘੱਟ ਆਪਣੇ 'ਚ ਇੱਕ ਅੱਧਾ ਸਕਿੱਲ ਲੈ ਕੇ ਆਓ।
ਸਕਿੱਲ ਲੈ ਕੇ ਆਓ।
ਤੁਹਾਡਾ ਜਦੋਂ ਪੇਪਰ ਭਰਿੰਦੇ ਨੇ ਨਾ, ਤੁਹਾਡੇ ਕੋਲ ਘੱਟੋ ਘੱਟ ਪੇਪਰ ਭਰਨ ਤੋਂ ਲੈ ਕੇ ਵੀਜ਼ਾ ਲੱਗਣ ਤੱਕ 6 ਮਹੀਨੇ ਦਾ ਟਾਈਮ ਹੁੰਦਾ ਭਾਜੀ।
ਔਰ ਫਿਰ ਮੇਰਾ ਖਿਆਲ ਇਹ ਆ ਵੀ ਇਮੀਗ੍ਰੇਸ਼ਨ ਦੇ ਲਈ ਵੀ ਬਹੁਤਾ ਸਟਰਗਲ ਨਹੀਂ ਕਰਨਾ ਪਊਗਾ, ਕਿਉਂਕਿ ਇਹਨਾਂ ਮੁਲਕਾਂ ਨੂੰ ਵੀ ਸਕਿੱਲ ਵਾਲੇ ਬੰਦੇ ਚਾਹੀਦੇ ਆ।
ਭਾਜੀ ਸਾਡੇ ਕੋਲ ਸੈਂਕੜਿਆਂ ਬੰਦਿਆਂ ਦੀ ਡਿਮਾਂਡ ਆਉਂਦੀ ਆ। ਆਪਾਂ ਪਹਿਲੇ ਵੀ ਗੱਲ ਕਰ ਰਹੇ ਸੀਗੇ, ਇੱਥੇ ਤੁਸੀਂ ਐਜ਼ ਅ ਲੇਬਰ ਤੌਰ ਤੇ ਨਾ ਆਓ ਭਾਜੀ। ਉਹ punjabi 'ਚ ਕਹਾਵਤ ਆ ਵੀ ਘੋੜਾ ਗਧਾ ਇੱਕ ਬਰਾਬਰ ਹੋ ਜਾਂਦਾ ਹੈ।
ਬਿਲਕੁਲ ਸਹੀ ਗੱਲ ਹੈ।
ਭਾਜੀ ਮੈਂ ਇੱਥੇ ਉਹ ਵੀ ਬੰਦੇ ਦੇਖੇ ਨੇ ਜਿਹੜੇ ਇੰਡੀਆ ਵਿੱਚ ਚੰਗੀ ਭਲੀ ਜੋਬ ਲੱਗੇ ਸੀਗੇ, ਚੰਗੀ ਭਲੀ ਨੌਕਰੀ ਤੇ ਲੱਗੇ ਸੀਗੇ, ਕਿਸੇ ਦੀ ਗੱਡੀ ਦੇਖ ਕੇ, ਕਿਸੇ ਦੀ ਕੋਠੀ ਦੇਖ ਕੇ ਆਪਣਾ ਵੀ ਘਰ ਵੇਚ ਕੇ ਇੱਥੇ ਆ ਗਏ ਨੇ। 15 ਲੱਖ ਲਾ ਕੇ ਆਏ ਨੇ ਭਾਜੀ। 15 ਲੱਖ 'ਚ ਉਹਨਾਂ ਨੇ ਹਜੇ 2 ਸਾਲ ਤੇ ਬੰਦੇ ਦੇ ਪੈਰ ਨਹੀਂ ਲੱਗਦੇ ਹੈਗੇ। ਤੁਸੀਂ ਪਹਿਲਾਂ ਪੇਪਰ ਜਮ੍ਹਾਂ ਕਰਾਓ, ਉਹਦੀ ਅਪਾਇੰਟਮੈਂਟ ਲਓ, ਫਿੰਗਰ ਕਰਾਓ, ਫਿਰ ਪਹਿਲੀ ਕੱਚੀ ਸੋਜੋਰਨੋ ਹੁੰਦੀ ਆ, ਕੱਚੀ ਤੋਂ ਬਾਅਦ ਫਿਰ ਪੱਕੀ ਮਿਲਦੀ, ਫਿਰ ਤੁਸੀਂ ਉਸ ਮਾਲਕ ਨੂੰ ਛੱਡ ਸਕਦੇ ਹੋ।
ਠੀਕ ਹੈ,
ਨਹੀਂ ਤਾਂ ਇਹ ਉਹ ਸਹੇਲੀ ਜਿਹੜੇ ਬੰਦਾ ਛੱਡ ਵੀ ਨਹੀਂ ਸਕਦਾ ਹੈਗਾ।
ਬਿਲਕੁਲ ਸਹੀ ਗੱਲ ਹੈ।
ਸੋ ਅਗਰ ਇਟਲੀ ਆਣਾ ਹੈ, ਮੈਂ ਬੇਨਤੀ ਕਰਦਾ, ਅਸੀਂ ਲੈਂਗੁਏਜ ਤਾਂ ਤੁਸੀਂ ਸਿੱਖ ਸਕਦੇ ਹੋ ਸਾਡੇ ਕੋਲ ਘਰ ਬੈਠੇ, ਬਾਕੀ ਕੋਰਸ ਵੀ ਤੁਹਾਨੂੰ ਕਰਾ ਦਿਆਂਗੇ, ਪਰ ਆਪਣੇ 'ਚ ਇੱਕ ਇੱਕ ਹੁਨਰ ਆਪਣੇ ਅੰਦਰ ਪੈਦਾ ਕਰ ਲਓ, ਕੋਈ ਵੀ ਇੱਕ।
ਜੀ।
ਭਾਜੀ ਇਟਲੀ 'ਚ ਬਹੁਤ ਜ਼ਿਆਦਾ ਡਿਮਾਂਡ ਆ ਮਿਸਤਰੀਆਂ ਦੀ, ਕਾਰਪੈਂਟਰ ਦੀ, ਪਲੰਬਰ ਦੀ, ਵੈਲਡਰ ਦੀ। ਕੋਈ ਕੰਮ ਕਰ ਲਓ ਭਾਜੀ, ਤੁਹਾਨੂੰ ਇੱਥੇ ਆਣ ਕੇ ਜਿਹੜੀ ਤੁਹਾਡੀ 5 ਰੁਪਏ 6 ਰੁਪਏ ਘੰਟੇ ਸ਼ੁਰੂ ਹੋਣੇ ਨੇ ਨਾ, ਮੈਂ ਤੁਹਾਨੂੰ ਲਿਖਤੀ ਰੂਪ ਵਿੱਚ ਦੇਣਾ, ਤੁਹਾਡਾ 9-10 ਯੂਰੋ ਤੋਂ ਘੰਟਾ ਸ਼ੁਰੂ ਹੋਏਗਾ।
ਹੂੰ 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 ਔਰ ਐਕਸਪਲੋਇਟੇਸ਼ਨ ਵੀ ਨਹੀਂ ਹੋਊਗੀ, ਸ਼ੋਸ਼ਣ ਵੀ ਨਹੀਂ ਹੁੰਦਾ ਫਿਰ।
ਬਿਲਕੁਲ ਬਿਲਕੁਲ ਭਾਜੀ, ਨਾਲ ਤੁਹਾਨੂੰ ਨਾ ਆਂਦੀ ਪ੍ਰੋਟੈਕਸ਼ਨ ਮਿਲੇਗੀ, ਕਿਉਂਕਿ ਇੱਕ ਬੰਦਾ ਗੁਣੀ ਆ।
ਹੂੰ ਜੀ,
ਦੇਖੋ ਤੁਸੀਂ ਬੜਾ ਸੋਹਣਾ ਸਵਾਲ ਪੁੱਛਿਆ, ਇੱਕ ਬੰਦਾ ਗੁਣੀ ਆ, ਉਹਦੀ ਹਰ ਕਿਸੇ ਨੂੰ ਲੋੜ ਹੈਗੀ ਆ।
ਲੋੜ ਹੈਗੀ ਆ।
ਤੁਸੀਂ ਇੱਥੇ ਆਉਂਦੇ ਪਏ ਗਿਣਤੀ ਪੂਰੀ ਕਰਨ, ਗਿਣਤੀ ਮਤਲਬ ਹੈ ਲੱਖ ਬੰਦਾ ਪੇਪਰ ਖੁੱਲ੍ਹਣਾ ਆ, ਲੱਖ 'ਚ ਮਲਕੀਤ ਸਿੰਘ ਨੇ ਬੰਦੇ ਸੱਦੇ ਨੇ 100 ਬੰਦੇ, ਉਹਦੇ ਲਈ ਉਹ 100 ਨੰਬਰ ਨੇ।
ਬਿਲਕੁਲ ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ।
ਉਹਦੇ 'ਚ 10 ਬੰਦੇ ਵੀ ਅਗਰ ਕੰਮ ਦੇ ਹੋਣ, ਮੈਂ 90 ਛੱਡ ਕੇ 10 ਪੱਕੇ ਰੱਖਾਂਗਾ।
ਬਿਲਕੁਲ ਸਹੀ ਗੱਲ ਹੈ।
ਤੇ ਜੇ ਕਿਤੇ 100 ਦਾ 100 ਹੀ ਕੰਮ ਦਾ ਹੋਏ ਤੇ ਮੈਂ 100 ਦਾ 100 ਬੰਦਾ ਰੱਖਾਂਗਾ ਉੱਥੇ।
ਕਹਿਣ ਦਾ ਮਤਲਬ ਹੈ ਵੀ ਤੁਹਾਡੀ ਹੋਂਦ ਹੋਣੀ ਬਹੁਤ ਲਾਜ਼ਮੀ ਹੈ, ਤੁਹਾਡੀ ਸਪੈਸ਼ਲਟੀ ਹੋਣੀ ਬਹੁਤ ਲਾਜ਼ਮੀ ਹੈ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਉਹ ਕਹਿੰਦੇ ਨਾ, ਜਦੋਂ ਆਪਰੇਸ਼ਨ ਹੁੰਦਾ, ਉਹ ਇੰਜੈਕਸ਼ਨ ਲਾਉਣ ਲਈ ਬੰਦਾ ਹੀ ਆਉਂਦਾ ਸਪੈਸ਼ਲ, ਉਹ ਆਪਰੇਸ਼ਨ ਕਰਨ ਵਾਲਾ ਲਾ ਨਹੀਂ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਸਾਡੀ ਮੁਹਾਰਤ ਹੋਣੀ ਬਹੁਤ ਲਾਜ਼ਮੀ ਹੈ।
ਸਰ, ਇਟਲੀ 'ਚ ਬਹੁਤ ਜ਼ਿਆਦਾ ਡਿਮਾਂਡ ਹੈ,
ਹੂੰ
ਲੇਬਰ ਦੀ ਡਿਮਾਂਡ ਨਹੀਂ ਹੈਗੀ, ਕਾਬਿਲ ਬੰਦਿਆਂ ਦੀ ਡਿਮਾਂਡ ਹੈਗੀ ਆ।
ਹੂੰ ਹੂੰ
ਔਰ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਚੈਨਲ ਰਾਹੀਂ, ਜਿੰਨਾ ਸੰਘਰਸ਼ ਮੈਂ ਕੀਤਾ ਆ, ਤੁਹਾਨੂੰ 17 18 ਸਾਲ ਲੱਗਣੇ ਨੇ ਇੱਥੇ ਪਹੁੰਚਣ ਲਈ।
ਹੂੰ
ਪਰ ਜੇ ਇਹੀ ਗੱਲਾਂ ਕਿਤੇ ਮੈਨੂੰ ਆਂਦੇ ਕਿ ਦੱਸ ਦਿੱਤੀਆਂ ਹੁੰਦੀਆਂ ਨਾ, ਤੇ ਮੇਰਾ ਸਫ਼ਰ ਥੋੜਾ ਹੋਣਾ ਸੀਗਾ ਸਟਰਗਲ ਵਾਲਾ।
ਹੂੰ।
ਤੁਹਾਨੂੰ ਮੈਂ ਇੰਡੀਆ ਬੈਠੇ ਦੱਸ ਰਿਹਾ, ਜਿੰਦੇ ਨਾਲ ਵੀ ਜਿੰਦੇ ਥਰੂ ਵੀ ਆਣਾ ਆ, ਉਹਨੂੰ ਕਹਾਂ ਮੇਰੇ ਚ ਆਹ ਸਕਿੱਲ ਹੈਗਾ, ਕਿਆ ਇਹਦੀ ਵੈਲਿਊ ਹੈ ਉੱਥੇ? ਇਟਲੀ ਆਓ ਨਾ, ਇਟਲੀ ਕਾਮਯਾਬ ਬਣ ਕੇ ਆਓ ਉੱਥੋਂ।